ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਮੇਰੀਆਂ ਭੈਣਾਂ ਦੀ ਕਾਫੀ ਸ਼ਿਕਾਇਤ ਹੁੰਦੀ ਹੈ ਕਿ ਸਾਨੂੰ ਜਿਹੜੇ ਇਹ ਵਾਲੇ ਪੀਸ ਨਹੀਂ ਮਿਲੇ। ਠੀਕ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਹਾਨੂੰ ਜਿਹੜੀ ਵੀਡੀਓ ਲੇਟ ਨਾਲ ਮਿਲਦੀ ਹੈ। ਇਸ ਕਰਕੇ ਜਿਹੜੇ ਤੁਸੀਂ ਪੀਸ ਪਸੰਦ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ ਜੀ, ਉਹ ਸਾਡੇ ਕੋਲੋਂ ਸੇਲ ਹੋ ਜਾਂਦੇ ਆ। ਇਸ ਕਰਕੇ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਜਿਹੜੀ ਤੁਹਾਨੂੰ ਦੇਰ ਨਾਲ ਵੀਡੀਓ ਨਾ ਮਿਲੇ, ਜਲਦੀ ਤੁਰੰਤ ਵੀਡੀਓ ਮਿਲ ਜੇ ਤੇ ਤੁਸੀਂ ਵੀ ਆਪਣੇ ਮਨਪਸੰਦ ਦੇ ਜਿਹੜੇ ਤੁਹਾਨੂੰ ਪੀਸ ਪਸੰਦ ਹੈ ਸਾਡੇ ਕੋਲ ਤੁਸੀਂ ਬਾਈ ਕਰ ਸਕੋ। ਅੱਜ ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਕੱਟ ਪੀਸ, ਕੱਟ ਪੀਸ ਲੈ ਕੇ ਆਏ ਹਾਂ ਟੈਬੀ ਲਾਈਨਿੰਗ ਦੇ। ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਕਿ ਕੰਪਲੀਟ ਸੂਟ ਚਾਹੀਦੀ ਹੈ ਜੀ। ਅਸੀਂ ਕੰਪਲੀਟ ਸੂਟ ਦੇ ਵਿੱਚ ਟੈਬੀ ਲਾਈਨਿੰਗ ਦੇ ਕੱਟ ਪੀਸ ਲੈ ਕੇ ਆਏ ਹਾਂ। ਪ੍ਰਾਈਸ ਰਹਿਣ ਵਾਲੀ ਹੈ ਡੇਢ ਸੌ ਰੁਪਏ ਪਰ ਮੀਟਰ, ਸਾਢੇ ਸੱਤ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਕੰਪਲੀਟ। ਠੀਕ ਹੈ ਜੀ।
ਹਾਂਜੀ, ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਪ੍ਰਾਈਜ਼। ਸੂਟ ਮਿਲਣ ਵਾਲੇ ਤੁਹਾਨੂੰ ਕੰਪਲੀਟ ਦੋ ਦੋ ਪੀਸਾਂ ਦੇ ਵਿੱਚ ਸੂਟ ਮਿਲੂਗਾ ਜੀ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਕੰਪਲੀਟ ਸੂਟ ਲੈ ਕੇ ਆਓ ਜੀ, ਤੇ ਅਸੀਂ ਕੰਪਲੀਟ ਸੂਟ ਲੈ ਕੇ ਆਏ, ਦੋ ਦੋ ਪੀਸ ਮਿਲਣਗੇ ਤੁਹਾਨੂੰ ਤੇ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਆ। ਫਸਟ ਪੀਸ ਚੈੱਕ ਕਰੋ ਜੀ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਲੈਕ ਕਲਰ ਦਾ ਬੇਸ ਰਹਿਣ ਵਾਲਾ। ਕੰਪਲੀਟ ਸੂਟ ਮਿਲੂਗਾ ਜੀ, ਕੰਪਲੀਟ ਸੂਟ ਮਿਲੂਗਾ। ਟੈਬੀ ਲਾਈਨਿੰਗ ਆ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਸਟੱਫ ਟੈਬੀ ਲਾਈਨਿੰਗ ਹੈ ਜੀ, ਟੈਬੀ ਲਾਈਨਿੰਗ ਸਟੱਫ ਆ ਜੀ। ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਪੀਸ ਹੈ, ਬਹੁਤ ਸੌਫਟ ਵਾਲਾ ਸਟੱਫ ਰਹਿਣ ਵਾਲਾ, ਲਾਈਨਿੰਗ ਦੀ ਨੀਡ ਹੈ ਜੀ ਇਹਦੇ ਨੀਚੇ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ, ਦੋ ਦੋ ਪੀਸ ਮਿਲਣਗੇ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ, ਚਾਰ ਮੀਟਰ ਦਾ ਪੀਸ ਰਹਿਣ ਵਾਲਾ ਜੀ। ਕਈ ਮੇਰਾ ਭੈਣਾਂ ਦਾ ਚਾਰ ਮੀਟਰ ਵਿੱਚ ਹੀ ਕੰਪਲੀਟ ਹੁੰਦਾ ਜੀ। ਚਾਰ ਮੀਟਰ ਦਾ ਇਹ ਵਾਲਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਲੀਫ ਪ੍ਰਿੰਟਿੰਗ ਹੈ, ਟੈਬੀ ਲਾਈਨਿੰਗ ਹੈ। ਇਹ ਵੀ ਚਾਰ ਮੀਟਰ ਦਾ ਪੀਸ ਰਹਿਣ ਵਾਲਾ, ਸ਼ਾਇਦ ਚਾਰ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ। ਕਾਫੀ ਪੀਸ ਆ ਸਾਡੇ ਕੋਲੇ ਇਹ ਵਾਲੇ ਪ੍ਰਿੰਟ ਦੇ ਵਿੱਚ ਅਵੇਲੇਬਲ ਹੈ। ਕੰਪਲੀਟ ਸੂਟ ਲੈ ਸਕਦੇ ਹੋ ਤੁਸੀਂ ਇਹ ਵਾਲੇ ਪ੍ਰਿੰਟ ਦਾ। ਬੜਾ ਪਿਆਰਾ ਜਿਹਾ ਵਾਈਨ ਸ਼ੇਡ ਦੇ ਵਿੱਚ ਹੈ ਜੀ, ਵਾਈਨ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਕੰਪਲੀਟ ਸੂਟ ਲੈ ਸਕਦੇ ਹੋ ਜੀ। ਇਹ ਵੀ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਇਹ ਵਾਲੇ ਪ੍ਰਿੰਟ ਵਿੱਚ ਵੀ, ਇਹ ਵਾਲੇ ਪ੍ਰਿੰਟ ਵਿੱਚ ਵੀ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋਗੇ। ਸਾਢੇ ਸੱਤ ਸੌ ਦਾ ਤੁਹਾਨੂੰ ਕੰਪਲੀਟ ਸੂਟ ਪੈਣ ਵਾਲਾ ਟੈਬੀ ਲਾਈਨਿੰਗ ਦਾ ਜੀ। ਟੈਬੀ ਲਾਈਨਿੰਗ ਦਾ ਕੰਪਲੀਟ ਸੂਟ ਪੈਣ ਵਾਲਾ ਸਾਢੇ ਸੱਤ ਸੌ ਦੇ ਵਿੱਚ, ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲੀ ਆ ਪ੍ਰਾਈਸ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲਣ ਵਾਲਾ ਜੀ, ਕੰਪਲੀਟ ਸੂਟ ਮਿਲੂਗਾ।
ਦੇਖ ਸਕਦੇ ਹੋ ਟੈਬੀ ਲਾਈਨਿੰਗ ਹੈ, ਕੰਪਲੀਟ ਸੂਟ ਮਿਲਣ ਵਾਲਾ ਜੀ। ਕਲਰ ਚੈੱਕ ਕਰੀ ਚਲੋ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਚਾਰ ਮੀਟਰ ਦਾ ਪੀਸ ਰਹਿਣ ਵਾਲਾ, ਦੋ ਮੀਟਰ ਦਾ ਪੀਸ ਤੁਹਾਨੂੰ ਇਹਦੇ ਨਾਲ ਹੋਰ ਮਿਲ ਜੂਗਾ ਜੀ। ਇਹ ਵੀ ਫੇਰ ਦੁਬਾਰਾ ਪੀਸ ਸਾਡੇ ਕੋਲੇ ਆਇਆ ਜੀ। ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੇ ਅੱਜ ਕੱਲ ਤੁਸੀਂ ਟੈਬੀ ਦੇ ਜੀ। ਸਾਢੇ ਸੱਤ ਸੌ ਦੇ ਤੁਸੀਂ ਸਾਡੇ ਕੋਲੇ ਸੂਟ ਬਾਏ ਕਰ ਸਕਦੇ ਹੋ ਜੀ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਹੈ। ਇਹ ਵੀ ਸਾਡੇ ਕੋਲੇ ਦੋ ਪੀਸਾਂ ਦੇ ਵਿੱਚ ਅਵੇਲੇਬਲ ਹੈ ਜੀ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ, ਸਾਢੇ ਸੱਤ ਸੌ ਦੇ ਵਿੱਚ ਕੰਪਲੀਟ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਪ੍ਰਿੰਟ ਚੈੱਕ ਕਰੀ ਚੱਲੋ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਹੈ। ਆਫ ਵਾਈਟ ਦੇ ਵਿੱਚ ਹੈ ਜੀ, ਆਫ ਵਾਈਟ ਦੇ ਵਿੱਚ ਟੈਬੀ ਲਾਈਨਿੰਗ ਹੈ, ਦੇਖ ਸਕਦੇ ਹੋ ਤੁਸੀਂ ਆਫ ਵਾਈਟ ਦੇ ਵਿੱਚ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਟੈਬੀ ਲਾਈਨਿੰਗ ਦਾ, ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ, ਆਫ ਵਾਈਟ ਦੇ ਵਿੱਚ ਵੀ ਕੰਪਲੀਟ ਸੂਟ ਲੈ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਬਣਨਾ ਜੀ ਆਫ ਵਾਈਟ ਵਿੱਚ ਕੰਪਲੀਟ ਸੂਟ। ਇਹ ਵਾਲੀ ਡਾਰਕ ਬਾਟਮ, ਡਾਰਕ ਜਿਹੜੀ ਤੁਸੀਂ ਟੈਬੀ ਦੀ ਤੁਸੀਂ ਦੁਪੱਟਾ ਲਗਾ ਕੇ ਨਾ ਇਦਾਂ ਦਾ ਡਬਲ ਸ਼ੇਡਡ ਕਰਵਾ ਕੇ ਜਾਂ ਕਲਰ ਦਾ ਕਰਵਾ ਕੇ ਬੜਾ ਪਿਆਰਾ ਜਿਹਾ ਸੂਟ ਬਣਨਾ ਪੂਰਾ ਕੰਪਲੀਟ, ਪਿਓਰ ਵਾਲੀ ਟੈਬੀ ਲਾਈਨਿੰਗ ਹੈ ਜੀ। ਇਹ ਵੀ ਦੋ ਪੀਸਾਂ ਦੇ ਵਿੱਚ ਮਿਲੂਗਾ ਜੀ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ, ਦੋ ਪੀਸਾਂ ਦੇ ਵਿੱਚ ਮਿਲਣ ਵਾਲਾ ਜੀ। ਇਹਦਾ ਪ੍ਰਿੰਟ ਇਦਾਂ ਇਸ ਤਰ੍ਹਾਂ ਸਿੱਧਾ ਆਊਗਾ ਜੀ। ਠੀਕ ਹੈ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਟੈਬੀ ਦਾ ਜੀ। ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਸ਼ਰਟ ਪੀਸ ਤੁਹਾਨੂੰ ਪੈਣ ਵਾਲੀ ਹੈ ਜੀ ਸਾਢੇ ਤਿੰਨ ਸੌ ਦੇ ਵਿੱਚ। ਸ਼ਰਟ ਪੀਸ ਤੁਹਾਨੂੰ ਤਿੰਨ ਸੌ ਪਝੱਤਰ ਦੇ ਵਿੱਚ ਪੈਣ ਵਾਲੀ ਹੈ ਜੀ। ਸਾਢੇ ਸੱਤ ਸੌ ਦਾ ਸੂਟ ਰਹਿਣ ਵਾਲਾ ਜੀ, ਸਾਢੇ ਸੱਤ ਸੌ ਦਾ ਸੂਟ ਰਹਿਣ ਵਾਲਾ। ਇਹ ਕਲਰ ਵੀ ਬੜਾ ਪਿਆਰਾ ਤੇ ਪ੍ਰਿੰਟ ਵੀ ਬੜਾ ਪਿਆਰਾ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਟੈਬੀ ਲਾਈਨ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਦੇਖੋ, ਇੱਕ ਪੀਸ ਸਾਡੇ ਕੋਲੇ ਫੇਰ ਆਇਆ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਪੀਸ ਦਿਖਾ ਚੁੱਕੇ ਹਾਂ। ਪੂਰਾ ਕੰਪਲੀਟ ਸੂਟ ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਪ੍ਰਿੰਟ ਬੜੇ ਪਿਆਰੇ ਆ ਜੀ, ਕਲਰ ਵੀ ਬੜੇ ਪਿਆਰੇ ਆ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਸ਼ਰਟ ਪੀਸ ਵੀ ਲੈ ਸਕਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ। ਸਾਢੇ ਸੱਤ ਸੌ ਦਾ ਤੁਹਾਨੂੰ ਪੂਰਾ ਸੂਟ ਪੈਣ ਵਾਲਾ ਜੀ। ਤਿੰਨ ਸੌ ਪਝੱਤਰ ਦੀ ਤੁਹਾਨੂੰ ਸ਼ਰਟ ਪੀਸ ਪੈਣ ਵਾਲੀ ਹੈ ਜੀ। ਟੈਬੀ ਲਾਈਨਿੰਗ ਆ, ਕਾਫੀ ਪੀਸ ਅਵੇਲੇਬਲ ਆ ਸਾਡੇ ਕੋਲ। ਇਹ ਤੁਹਾਨੂੰ ਸ਼ਰਟ ਪੀਸ ਮਿਲਣ ਵਾਲੀ ਹੈ। ਪੀਲਾ ਕਲਰ ਹੈ ਜੀ, ਲੱਡੂ ਪੀਲਾ ਕਲਰ ਹੈ। ਸ਼ਰਟ ਪੀਸ ਮਿਲੂਗੀ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਸ਼ਰਟ ਪੀਸ ਮਿਲੂਗੀ ਜੀ ਇਹ ਵਾਲੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਮਿਲੂਗੀ।
ਵਾਈਨ ਸ਼ੇਡ ਦੇ ਵਿੱਚ ਵੀ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਟੈਬੀ ਲਾਈਨਿੰਗ ਦੇ ਪੂਰੇ ਕੰਪਲੀਟ ਸੂਟ ਲੈ ਸਕਦੇ ਹੋ ਜੀ। ਬਲੈਕ ਵਿੱਚ ਫਿਰ ਦੁਬਾਰਾ ਆ ਗਿਆ ਸਾਡੇ ਕੋਲੇ ਪੀਸ, ਦੇਖੋ ਜੀ, ਬੜੇ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਪੂਰਾ ਸੂਟ ਲੈ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਤੁਸੀਂ। ਕਾਫੀ ਪੀਸ ਅਵੇਲੇਬਲ ਹੈ ਸਾਡੇ ਕੋਲੇ ਬਲੈਕ ਦੇ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ। ਦੇਖੋ, ਤੁਸੀਂ ਪੰਦਰਾਂ ਸੌ ਦੇ ਵਿੱਚ ਸੂਟ ਬਾਏ ਕਰਦੇ ਹੋਵੋਗੇ ਕੰਪਲੀਟ ਟੈਬੀ ਸੂਟ। ਠੀਕ ਹੈ ਜੀ, ਆਲ ਓਵਰ ਟੈਬੀ ਸੂਟ ਪੰਦਰਾਂ ਸੌ ਦੇ ਵਿੱਚ ਬਾਏ ਕਰਦੇ ਹੋਵੋਗੇ, ਤੁਸੀਂ ਸਾਡੇ ਕੋਲੋਂ ਸਿਰਫ ਕੱਟ ਪੀਸਾਂ ਦੇ ਵਿੱਚ ਸਾਢੇ ਸੱਤ ਸੌ ਦੇ ਵਿੱਚ ਹੀ ਸੂਟ ਲੈ ਸਕਦੇ ਹੋ। ਪ੍ਰਿੰਟ ਦੇਖੋ, ਇਹ ਸ਼ਰਟ ਪੀਸ ਮਿਲੂਗਾ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਚਾਰ ਮੀਟਰ ਦੇ ਵਿੱਚ ਸਟੱਫ ਰਹਿਣ ਵਾਲਾ। ਪ੍ਰਿੰਟ ਵੀ ਬੜਾ ਪਿਆਰਾ ਤਾਂ ਕਲਰ ਵੀ ਬੜਾ ਪਿਆਰਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਤੁਹਾਨੂੰ ਅੱਧ ਦੇ ਵਿੱਚ ਸੂਟ ਮਿਲ ਰਿਹਾ ਜੀ ਸਾਢੇ ਸੱਤ ਸੌ ਦੇ ਵਿੱਚ। ਠੀਕ ਹੈ ਜੀ, ਟੈਬੀ ਲਾਈਨਿੰਗ ਦਾ ਬਿਲਕੁਲ ਫਰੈਸ਼ ਸੂਟ ਰਹਿਣ ਵਾਲੇ ਆ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ ਇਹਨਾਂ ਵਿੱਚ। ਸਾਰੇ ਜਿਹੜੇ ਪੀਸ ਆ ਜੀ ਫਰੈਸ਼ ਰਹਿਣ ਵਾਲੇ ਆ। ਆਫ ਵਾਈਟ ਵਿੱਚ ਤੁਹਾਨੂੰ ਫੇਰ ਪ੍ਰਿੰਟ ਮਿਲਣ ਵਾਲਾ, ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੇ ਆਫ ਵਾਈਟ ਵਿੱਚ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਜੀ ਸੂਟ, ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਸੂਟ। ਇਹ ਵੀ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਬਾਏ ਕਰ ਸਕਦੇ ਹੋ ਜੀ, ਕੰਪਲੀਟ ਸੂਟ ਬਾਏ ਕਰ ਸਕਦੇ ਹੋ ਟੈਬੀ ਲਾਈਨਿੰਗ ਦਾ। ਦੇਖ ਸਕਦੇ ਹੋ ਤੁਸੀਂ, ਟੈਬੀ ਲਾਈਨਿੰਗ ਹੈ ਜੀ। ਠੀਕ ਹੈ ਜੀ, ਦੁਪੱਟੇ ਵੀ ਸਾਡੇ ਕੋਲੇ ਟੈਬੀ ਲਾਈਨਿੰਗ ਦੇ ਅਵੇਲੇਬਲ ਹੈ। ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਲੈ ਸਕਦੇ ਹੋ। ਇਹ ਵੀ ਸਾਡੇ ਕੋਲ ਦੋ ਪੀਸ ਹੈ ਜੀ, ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਾਢੇ ਸੱਤ ਸੌ ਦਾ ਸੂਟ ਪੈਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਾਰਟ ਪੀਸ ਰਹਿਣ ਵਾਲੀ ਹੈ ਜੀ। ਇਹ ਚਾਰ ਮੀਟਰ ਦਾ ਸੂਟ ਰਹਿਣ ਵਾਲਾ ਜੀ, ਇਹ ਚਾਰ ਮੀਟਰ ਦਾ ਸੂਟ ਰਹਿਣ ਵਾਲਾ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜਿਹੜੇ ਮੇਰੇ ਭੈਣਾਂ ਦਾ ਚਾਰ ਮੀਟਰ ਦੇ ਵਿੱਚ ਸੂਟ ਬਣਦਾ ਜੀ, ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਦੁਬਾਰਾ ਸੇਮ ਪ੍ਰਿੰਟ ਆ ਗਿਆ ਜੀ, ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਅਗਲਾ ਦੇਖੋ ਜੀ, ਬਲੈਕ ਕਲਰ ਦੇ ਵਿੱਚ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਵੀ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ, ਪੂਰਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਦੋ ਪੀਸ ਅਵੇਲੇਬਲ ਹੈ ਸਾਡੇ ਕੋਲੇ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ। ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ, ਸਵਾ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ, ਇਹ ਸਾਢੇ ਤਿੰਨ ਦਾ ਪੀਸ ਰਹਿਣ ਵਾਲਾ ਜੀ। ਬੜਾ ਪਿਆਰਾ ਜਿਹਾ ਪੀਸ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਬੜਾ ਪਿਆਰਾ, ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ। ਸ਼ਰਟ ਪੀਸ ਮਿਲੂਗਾ ਜੀ ਟੈਬੀ ਲਾਈਨਿੰਗ ਦੇ ਵਿੱਚ। ਇਹ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲਓ ਤੇ ਸਾਡੇ ਕੋਲੋਂ ਤੁਸੀਂ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, WhatsApp number ਉੱਪਰ ਸਾਨੂੰ ਕਾਲ ਕਰ ਸਕਦੇ ਹੋ ਜੀ। ਇਹ ਵਾਲੇ ਸਾਡੇ ਕੋਲੇ ਪੀਸ ਕਾਫੀ ਅਵੇਲੇਬਲ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਪੂਰਾ ਸੂਟ ਲੈਣਾ ਜੀ, ਪੂਰਾ ਸੂਟ ਲਓ। ਜੇ ਤੁਸੀਂ ਕਰ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਟੈਬੀ ਦਾ ਜੀ। ਠੀਕ ਹੈ ਜੀ, ਸਾਢੇ ਸੱਤ ਸੌ ਤੁਹਾਨੂੰ ਟੈਬੀ ਦਾ ਸੂਟ ਪੈਣ ਵਾਲਾ ਤੇ ਤਿੰਨ ਸੌ ਪਝੱਤਰ ਦਾ ਤੁਹਾਨੂੰ ਸ਼ਰਟ ਪੀਸ ਪੈਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਸਕਾਈ ਬਲੂ ਕਲਰ ਹੈ ਜੀ ਇਹ। ਇਹ ਵੀ ਦੋ ਪੀਸਾਂ ਪੀਸ ਸਾਡੇ ਕੋਲੇ ਅਵੇਲੇਬਲ ਹੈ। ਦੋ ਪੀਸਾਂ ਦੇ ਵਿੱਚ ਸਾਡੇ ਕੋਲ ਸਕਾਈ ਬਲੂ ਕਲਰ ਦੇ ਵਾਲਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਕੰਪਲੀਟ ਸੂਟ ਹੈ, ਦੋ ਪੀਸਾਂ ਦੇ ਵਿੱਚ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਸੀ ਸਾਡੇ ਅੱਜ ਦੇ ਜਿਹੜੇ ਟੈਬੀ ਦੇ ਜਿਹੜੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਡੇਲੀ 'ਚ ਤੁਹਾਡੇ ਵਾਸਤੇ ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਕੱਟ ਪੀਸ ਲੈ ਕੇ ਆਉਣੇ ਆ ਜੀ। ਬ੍ਰਾਂਡਡ ਸਾਡੇ ਕੱਟ ਪੀਸ ਰਹਿੰਦੇ ਆ, ਬੜੇ ਪਿਆਰੇ ਜਿਹੇ ਪ੍ਰਿੰਟ ਵੀ ਬੜੇ ਪਿਆਰੇ ਜਿਹੇ। ਕਾਫੀ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਸਾਡੇ ਕੋਲੋਂ ਅਵੇਲੇਬਲ ਮਿਲੂਗੀ। ਅਸੀਂ ਅੱਗੇ ਵੀ ਤੁਹਾਡੇ ਵਾਸਤੇ ਅੱਗੇ ਕਾਫੀ ਤਰ੍ਹਾਂ ਦੀ ਜਿਹੜੀ ਵੈਰਾਈਟੀ ਉਹ ਲੈ ਕੇ ਆਵਾਂਗੇ ਕੱਟ ਪੀਸਾਂ ਦੀ। ਸ਼ਿਮਰ ਦੇ ਵਿੱਚ ਲੈ ਕੇ ਆਵਾਂਗੇ, ਡਾਇਮੰਡ ਸ਼ਿਮਰ ਦੇ ਕੱਟ ਪੀਸ ਲੈ ਕੇ ਆਵਾਂਗੇ ਜੀ। ਠੀਕ ਆ ਜੀ, ਕ੍ਰਸ਼ ਸ਼ਿਮਰ ਦੇ ਕੱਟ ਪੀਸ, ਬਾਂਦਨੀ ਪ੍ਰਿੰਟ ਦੇ ਵਿੱਚ ਡਾਇਮੰਡ ਸ਼ਿਮਰ ਦੇ ਕੱਟ ਪੀਸ, ਕ੍ਰਸ਼ ਸ਼ਿਮਰ ਦੇ ਵਿੱਚ ਕੱਟ ਪੀਸ, ਔਰਗੈਂਜ਼ਾ ਦੇ ਕੱਟ ਪੀਸ, ਕਾਫੀ ਤਰ੍ਹਾਂ ਦੇ ਸਾਡੇ ਕੋਲੇ ਜਿਹੜੇ ਮਸਲੀਨ ਦੇ ਕੱਟ ਪੀਸ, ਬਹੁਤ ਤਰ੍ਹਾਂ ਦੇ ਸਾਡੇ ਕੋਲੇ ਕੱਟ ਪੀਸ ਅਵੇਲੇਬਲ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਤਾਂ ਕਿ ਜਿਹੜੀ ਤੁਹਾਨੂੰ ਅਸੀਂ ਡੇਲੀ ਅਪਲੋਡ ਵੀਡੀਓ ਕਰਦੇ ਹਾਂ, ਤੁਸੀਂ ਸਾਡੀ ਵੀਡੀਓ ਨੂੰ ਦੇਖ ਸਕੋ ਤੇ ਸਾਡੇ ਕੋਲੋਂ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਵਾਲੇ ਸੂਟ ਜਿਹੜੇ ਤੁਸੀਂ ਬਾਈ ਕਰ ਸਕੋ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ, ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਲੋਕੇਸ਼ਨ ਹੈ, ਜੇਕਰ ਤੁਸੀਂ ਭਿੱਖੀ ਰੋਡ ਤੋਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ। ਜੇਕਰ ਤੁਸੀਂ ਰੇਲਵੇ ਪੁਲ ਕ੍ਰਾਸ ਕਰਕੇ ਪੁਲ ਦੀ ਖੱਬੀ ਸਾਈਡ ਅੰਦਰ ਨੂੰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ, ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ, ਤਾਂ ਤੁਹਾਨੂੰ ਫਸਟ ਬੋਹਾ ਰੋਡ ਤੋਂ ਆ ਰਹੇ ਹੋ ਤੇ ਰਾਈਟ ਸਾਈਡ ਆ ਕੇ ਤੁਸੀਂ ਪੁਲ ਦੀ ਰਾਈਟ ਸਾਈਡ ਆਉਣਾ ਜੀ ਅੰਦਰ ਨੂੰ। ਰਾਈਟ ਸਾਈਡ ਤੁਸੀਂ ਅੰਦਰ ਨੂੰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰ ਕਰ ਸਾਡੀ ਸ਼ਾਪ ਹੈ ਜੀ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।